ਇਸੇ ਤਰ੍ਹਾਂ ਕਿਰਪਾ ਬਖਸ਼ਿਸ਼ ਕਰਨ, ਇਹਨਾਂ ਨੂੰ ਹੋਰ ਚੜ੍ਹਦੀਆਂ ਕਲਾ ਵਿੱਚ ਸੇਵਾ ਦੀਆਂ ਜੋ ਦਾਤਾਂ ਇਹਨਾਂ ਦੀ ਝੋਲੀ ਵਿੱਚ ਪਾਉਣ। ਸੋ ਗੁਰਮੁਖ ਪਿਆਰਿਓ, ਬਹੁਤ ਹੀ ਵਿਸਤਾਰ ਦੇ ਨਾਲ ਸਿੰਘ ਸਾਹਿਬ ਗਿਆਨੀ ਜੀ ਉਹਨਾਂ ਨੇ ਚੂਨਾ ਮੰਡੀ ਤੋਂ ਲੈ ਕੇ ਸ੍ਰੀ ਦਰਬਾਰ ਸਾਹਿਬ ਤੱਕ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਇਤਿਹਾਸ ਆਪ ਸੰਗਤਾਂ ਨੇ ਸਰਵਣ ਕੀਤਾ ਹੈ ਤੇ ਬਹੁਤ ਹੀ ਮਨ ਭਿੱਜ ਕੇ ਇਹਨਾਂ ਨੇ ਜੋ ਇਤਿਹਾਸ ਸਰਵਣ ਕਰਾਇਆ ਹੈ। ਗੁਰਦੁਆਰੇ ਵਿੱਚ ਆਉਣ ਦੇ ਕੁਝ ਨਿਯਮ ਹਨ। ਜਦੋਂ ਘਰੋਂ ਫੁਰਨਾ ਬਣ ਜਾਂਦਾ ਹੈ ਕਿ ਮੈਂ ਗੁਰਦੁਆਰੇ ਜਾਣਾ ਹੈ, ਉਸੇ ਵਕਤ ਇਸ ਜੀਵ ਦੀ ਜਿਹੜੀ ਹਾਜ਼ਰੀ ਹੈ ਦਰਗਾਹ ਦੇ ਵਿੱਚ ਲੱਗ ਜਾਂਦੀ ਹੈ, ਰਜਿਸਟਰ ਤੇ ਨਾਮ ਚੜ੍ਹ ਜਾਂਦਾ। ਜਿੰਨੇ ਕਦਮ ਘਰੋਂ ਲੈ ਕੇ ਗੁਰੂ ਦਰਬਾਰ ਆਉਂਦਾ ਹੈ, ਇੱਕ ਇੱਕ ਕਦਮ ਦਾ ਇਸ ਨੂੰ ਸਮੇਤ ਜੱਗ ਦਾ ਫਲ ਪ੍ਰਾਪਤ ਹੁੰਦਾ ਹੈ। ਜਦੋਂ ਸਤਿਗੁਰੂ ਜੀ ਨੂੰ ਆ ਕੇ ਸੀਸ ਝੁਕਾਉਂਦਾ ਹੈ, ਜਿਹੜੀਆਂ ਪਾਪਾਂ ਦੀਆਂ ਪੰਡਾਂ ਸਿਰ ਤੇ ਚੱਕੀਆਂ ਨੇ, ਉਹ ਸਾਰੀਆਂ ਗੁਰੂ ਦੇ ਚਰਨਾਂ 'ਚ ਢੇਰੀ ਹੋ ਜਾਂਦੀਆਂ ਨੇ। ਜਦੋਂ ਸੰਗਤ ਵਿੱਚ ਬੈਠ ਕੇ ਗੁਰਬਾਣੀ ਸਰਵਣ ਕਰਦਾ ਹੈ, ਰਸਨਾ ਤੋਂ ਕਹਿੰਦਾ ਹੈ ਸਤਨਾਮ ਸ੍ਰੀ ਵਾਹਿਗੁਰੂ, ਫਿਰ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿੰਨੀ ਜਨਮਾਂ ਜਨਮਾਂਤਰਾਂ ਦੀ ਮੈਲ ਇਹਦੇ ਹਿਰਦੇ ਨੂੰ ਲੱਗੀ ਹੈ, ਉਹ ਸਾਰੀ ਲਹਿ ਜਾਂਦੀ ਹੈ। ਮਨ ਨਿਰਮਲ ਹੋ ਜਾਂਦਾ, ਆਤਮਾ ਪਵਿੱਤਰ ਹੋ ਜਾਂਦੀ। ਪੂਰਬ ਕਰਮ ਅੰਤਰ ਜਾ ਪ੍ਰਗਟੇ, ਭੇਟਿਓ ਪੁਰਖ ਰਸਿਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਦੋਂ ਗੁਰੂ ਦਰਬਾਰ ਆਉਣਾ ਹੈ, ਮੈਂ ਕੁਝ ਬੇਨਤੀਆਂ ਜ਼ਿਆਦਾ ਕਰ ਰਹੀਆਂ ਨੇ ਸੰਗਤਾਂ ਨੂੰ। ਅਜੋਕੇ ਸਮੇਂ ਵਿੱਚ ਸਾਨੂੰ ਜੋ ਜ਼ਰੂਰਤ ਹੈ ਕਿ ਜੀਵਨ ਨੂੰ ਕਿਵੇਂ ਢਾਲਿਆ ਜਾ ਸਕਦਾ ਹੈ, ਇਹ ਬੇਨਤੀਆਂ ਕਰਨੀਆਂ ਨੇ।